ਉਹਨਾਂ ਯੋਧਿਆਂ ਨੂੰ ਪ੍ਰਣਾਮ ਮੇਰਾ, ਤੇ ਜਾਨਾਂ ਕੌਮ ਦੇ ਲੇਖੇ ਜੋ ਲਾ ਗਏ ਨੇ। ਚੰਨ ਡੋਲੇ ਨਹੀਂ, ਚੰਨ ਡੋਲੇ ਨਹੀਂ, ਮਾਵਾਂ ਦੇ ਪੁੱਤ ਹੀਰੇ, ਤੇ ਹੱਸ ਕੇ ਆਪਣਾ ਫਰਜ਼ ਨਿਭਾ ਗਏ ਨੇ। ਭਾਈ ਸਾਹਿਬ ਗੁਰਦੇਵ ਸਿੰਘ ਕਾਉਂਕੇ, ਭਾਈ ਸਾਹਿਬ ਗੁਰਦੇਵ ਸਿੰਘ ਕਾਉਂਕੇ, ਅਣਖੀ ਦਲੇਰ ਸੂਰਮਾ ਪੰਜਾਬ ਦਾ, ਪੰਜਾਬ ਦਾ, ਕਰਤਾ ਕਤਲ ਪੁਲਿਸ ਨੇ ਸਿੰਘ ਸਾਹਿਬ ਦਾ। ਕਰ ਕਰ ਟੋਟੇ ਸਿੰਘ ਦਾ ਸਰੀਰ ਸੀ, ਕਰ ਕਰ ਟੋਟੇ ਸਿੰਘ ਦਾ ਸਰੀਰ ਸੀ, ਦਰਿਆ ਦੇ ਵਿੱਚ ਰਾਤ ਨੂੰ ਰੋੜਤਾ, ਰੋੜਤਾ, ਲੈ ਗਏ ਨੇ ਛਡਾ ਕੇ ਪੁਲਿਸ ਤੋਂ ਝੂਠਾ ਜੋੜਤਾ।
ਪੁਲਿਸ ਨੇ ਐਡੀ ਵੱਡੀ ਚਾਲ ਚੱਲੀ, ਚੱਲੀ ਹੋਈ ਚਾਲ ਦੇ ਮੁਤਾਬਕ ਇੱਕ ਬੰਨੇ ਜਥੇਦਾਰ ਸਾਹਿਬ ਨੂੰ ਟੋਟੇ ਟੋਟੇ ਕਰਕੇ ਸਤਲੁਜ ਦਰਿਆ ਵਿੱਚ ਸੁੱਟ ਦਿੱਤਾ, ਰੋੜ ਦਿੱਤਾ, ਤੇ ਦੂਸਰੇ ਬੰਨੇ ਇਲਜ਼ਾਮ ਕੀ ਲਾਇਆ ਜਥੇਦਾਰ ਸਾਹਿਬ ਉੱਤੇ ਕਿ ਸਾਨੂੰ ਨਹੀਂ ਪਤਾ ਜਥੇਦਾਰ ਸਾਹਿਬ ਕਿਤੇ ਫਰਾਰ ਹੋ ਗਏ, ਭੱਜ ਗਏ ਨੇ। ਇਹ ਕਹਿ ਦਿੱਤਾ ਕਿ ਪਰਿਵਾਰ ਛੁਡਾ ਕੇ ਲੈ ਗਏ, ਤੇ ਪਰਿਵਾਰ ਨੂੰ ਪਤਾ ਹੀ ਨਹੀਂ।
ਇੰਨੀ ਘਿਨਾਉਣੀ ਹਰਕਤ ਜਥੇਦਾਰ ਸਾਹਿਬ ਦੇ ਉੱਤੇ ਲਾਉਣੀ ਉਸ ਵਕਤ ਦੀ ਸਰਕਾਰ ਵੱਲੋਂ। ਇੱਕ ਬੰਨੇ ਟੋਟੇ ਕਰ ਦੇਣੇ ਤੇ ਦਰਿਆ ਵਿੱਚ ਰੋੜ ਦੇਣਾ। ਕਿਸੇ ਵਕਤ ਟੋਟੇ ਕੀਤੇ ਸਨ ਮੀਰ ਮੰਨੂ ਦੀ ਜੇਲ੍ਹ ਅੰਦਰ ਉਹਨਾਂ ਛੋਟੇ ਛੋਟੇ ਬੱਚਿਆਂ ਦੇ। ਇਹ ਉਹੀ ਰੂਹ ਇਸ ਧਰਤੀ ਦੇ ਉੱਤੇ ਆਈ। ਇਹ ਮੌਜੂਦਾ ਸਮੇਂ ਦੇ ਮੀਰ ਮੰਨੂ ਸਨ, ਜਿਨ੍ਹਾਂ ਨੇ ਸਾਡੇ ਬੱਚੇ ਵੀ, ਸਾਡੀਆਂ ਮਾਤਾਵਾਂ ਭੈਣਾਂ, ਸਾਡੇ ਭਰਾ ਤੇ ਸਾਡੇ ਉਹ ਸਿੱਖ ਸ਼ਹੀਦ ਕੀਤੇ ਜਿਨ੍ਹਾਂ ਦਾ ਸਾਨੂੰ ਬਹੁਤ ਵੱਡਾ ਘਾਟਾ ਪਿਆ। ਹੁਣ ਇਹ ਸਿੰਘ ਸਾਹਿਬ ਉਹ ਨੇ ਜਿਨ੍ਹਾਂ ਨੇ ਅਕਾਲ ਤਖਤ ਦੀ ਆਨ ਤੇ ਸ਼ਾਨ ਨੂੰ ਬਰਕਰਾਰ ਰੱਖਿਆ, ਸਿੱਖੀ ਦੀ ਸ਼ਾਨ ਨੂੰ ਬਰਕਰਾਰ ਰੱਖਿਆ। ਕਿਵੇਂ ਉਹ ਜ਼ੁਲਮਾਂ ਦੀ ਦਾਸਤਾਨ ਇਹਨਾਂ ਨੇ ਝੂਠੇ ਇਲਜ਼ਾਮ ਲਾ ਕੇ ਕਿ ਜਥੇਦਾਰ ਸਾਹਿਬ ਜਿਹੜੇ ਨੇ ਉਹ ਭੱਜ ਚੁੱਕੇ ਨੇ, ਫਰਾਰ ਹੋ ਗਏ ਨੇ, ਕਿ ਮੌਤ ਤੋਂ ਡਰਦੇ ਭੱਜ ਚੁੱਕੇ ਨੇ, ਪਰ ਕੌਮ ਦਾ ਜਥੇਦਾਰ ਕਿਵੇਂ ਸ਼ਹੀਦੀ ਪ੍ਰਾਪਤ ਕਰਦਾ ਹੈ, ਕਿਵੇਂ ਉਹਨਾਂ ਦੇ ਉੱਤੇ ਜ਼ੁਲਮਾਂ ਦੀ ਦਾਸਤਾਨ ਜਿਹੜੀ ਅਤਿਆਚਾਰ ਹੋਇਆ, ਢਾਡੀ ਸਿੰਘ ਆਪ ਜੀ ਦੇ ਨਾਲ ਸਾਂਝ ਪਾ ਰਹੇ ਨੇ। ਅਗਲੇ ਸਮੇਂ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਸਿੱਖੀ ਵਾਸਤੇ ਕਿੰਨੇ ਕਿੰਨੇ ਕੀ ਕੁਝ ਕੀਤਾ, ਕਿੰਨੇ ਕਿੰਨੇ ਕੁਰਬਾਨੀਆਂ ਕੀਤੀਆਂ ਤੇ ਕਿਵੇਂ ਧਰਮ ਦੇ ਉਹ ਸਿਤਾਰੇ ਚਮਕਦੇ ਰਹੇ।
ਹੱਦ ਜ਼ੁਲਮ ਦੀ ਟੱਪ ਗਏ ਪਾਪੀ, ਹੱਦ ਜ਼ੁਲਮ ਦੀ ਟੱਪ ਗਏ ਪਾਪੀ, ਰਤਾ ਨਾ ਤਰਸ ਉਹਨਾਂ ਨੇ ਕਰਿਆ ਕਰਿਆ, ਪਾੜ ਕੇ ਸਰੀਰ ਵਿੱਚ ਸੀ ਲੂਣ ਭਰਿਆ।
ਲੂਣ ਇੱਕ ਐਸੀ ਜ਼ਬਰਦਸਤ ਤੇ ਇੰਨੇ ਤਸੀਹੇ ਦੇਣ ਵਾਲੀ ਚੀਜ਼ ਹੈ। ਸਾਡੇ ਕਿਤੇ ਉਂਗਲ ਦੇ ਉੱਤੇ ਜ਼ਖਮ ਹੋ ਜਾਵੇ ਨਾ ਛੋਟਾ ਜਿਹਾ, ਤੇ ਵੈਸੇ ਉਸ ਲੂਣ ਨੂੰ ਹੱਥ ਲੱਗ ਜਾਵੇ ਤੇ ਸਾਰੇ ਸਰੀਰ ਦੀ ਭਾਅ ਦੀ ਬਣ ਜਾਂਦੀ ਹੈ। ਇੰਨਾ ਕਸ਼ਟ ਆਉਂਦਾ ਬੰਦੇ ਨੂੰ ਤੇ ਲੂਣ ਜਿਹੜਾ ਉਹ ਸਰੀਰ ਨੂੰ ਗਾਲ ਕੇ ਰੱਖ ਦਿੰਦਾ। ਹੁਣ ਸਭ ਤੋਂ ਵੱਡਾ ਤਸੀਹਾ ਇਹ ਹੈ ਕਿ ਜੇ ਨਹੀਂ ਮੰਨਦੇ ਇਹਨਾਂ ਨੂੰ ਸਰੀਰ ਨੂੰ ਪਾੜ ਕੇ ਤੇ ਇਹਦੇ ਵਿੱਚ ਲੂਣ ਭਰ ਦਿੱਤਾ ਜਾਵੇ। ਜਥੇਦਾਰ ਸਾਹਿਬ ਦੇ ਸਰੀਰ ਦੇ ਵਿੱਚ ਲੂਣ ਤੇ ਮਿਰਚਾਂ ਅੱਤ ਦੇ ਤਸੀਹੇ ਉਸ ਕੌਮ ਦੇ ਜਥੇਦਾਰ ਨੂੰ ਦਿੱਤੇ ਜਾ ਰਹੇ ਨੇ। ਤੱਕੋ ਹਾਂ ਜਰਾ ਨਜ਼ਾਰਾ, ਸ਼ਹੀਦੀ ਕਿਵੇਂ ਹੋ ਰਹੀ।
ਪੰਥ ਪੜ੍ਹ ਕੇ ਖਬਰ ਅਖਬਾਰ ਦੀ, ਪੰਥ ਪੜ੍ਹ ਕੇ ਖਬਰ ਅਖਬਾਰ ਦੀ, ਹੰਝੂ ਅੱਖੀਆਂ ਚੋਂ ਲਹੂ ਦੇ ਕੇਰਦਾ ਕੇਰਦਾ। ਹੋਊਗਾ ਪਮਾਲ ਖਾਤਮਾ ਇਹੋ ਜੇਲ ਦਾ, ਹੋਊਗਾ ਪਮਾਲ ਖਾਤਮਾ ਇਹੋ ਜੇਲ ਦਾ, ਹੋਊਗਾ ਪਮਾਲ ਖਾਤਮਾ ਇਹੋ ਜੇਲ ਦਾ।
ਜਿਸ ਵਕਤ ਸਿੰਘ ਸਾਹਿਬ ਦੀ ਸ਼ਹਾਦਤ ਦੀ ਖਬਰ ਅਖਬਾਰ ਵਿੱਚ ਆਈ ਤੇ ਜਿਹੜੇ ਕੌਮ ਦਾ ਦਰਦ ਰੱਖਣ ਵਾਲੇ ਸਨ, ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਆਪ ਮੁਹਾਰੇ ਉਸ ਵਕਤ ਹੰਝੂ ਵੀ ਕਿਰੇ। ਅੱਜ ਇਕੱਤੀ ਸਾਲ ਹੋ ਗਏ ਨੇ ਕੌਮ ਦੇ ਜਥੇਦਾਰ ਸਿੰਘ ਸਾਹਿਬ ਗੁਰਦੇਵ ਸਿੰਘ ਕਾਉਂਕੇ ਨੂੰ ਸ਼ਹੀਦ ਹੋਏ। ਉਸ ਤੋਂ ਬਾਅਦ ਕਿੰਨੀਆਂ ਸਰਕਾਰਾਂ ਪੰਜਾਬ ਦੀ ਧਰਤੀ ਤੇ ਆਈਆਂ। ਕਾਂਗਰਸ ਦੀ ਸਰਕਾਰ ਆਈ, ਉਹਨੂੰ ਅਸੀਂ ਉਹਨੂੰ ਉਹਦੇ ਤੇ ਤੇ ਅਸੀਂ ਕੋਈ ਆਸ ਹੀ ਨਹੀਂ ਰੱਖ ਸਕਦੇ ਕਿ ਉਹਨਾਂ ਉਹਨਾਂ ਨੇ ਸਾਰਾ ਕੁਝ ਕਰਵਾਇਆ। ਉਸ ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਆਉਂਦੀ ਹੈ, ਦਸ ਸਾਲ ਆਪਣਾ ਰਾਜ।